ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ ਚੜ੍ਹਦੀ ਕਲਾ ਟਾਈਮ ਟੀਵੀ ਤੇ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਲਗਾਤਾਰ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਲੋੜਵੰਦਾਂ ਦੀ ਮਦਦ ਦੇ ਵਿੱਚ ਜੁਟੇ ਹੋਏ ਹਨ। ਤਾਂ ਇਸ ਦੌਰਾਨ ਵਿਧਾਇਕ ਧਾਲੀਵਾਲ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਹੁੰਚੇ ਅਤੇ ਕਿਹਾ ਕਿ Jisda Khet Usdi Rait ਯੋਜਨਾ ਤਹਿਤ ਖੇਤਾਂ ਦੇ ਵਿੱਚ ਕਿਸਾਨ ਮਿੱਟੀ ਚੁੱਕਣ ਲੱਗੇ ਹਨ ਅਤੇ ਉਹਨਾਂ ਕਿਹਾ ਕਿ ਕਿਸਾਨ ਖੁਦ ਤੈਅ ਕਰੇਗਾ ਕਿ ਰੇਤ ਰੱਖਣੀ ਹੈ ਜਾਂ ਨਹੀਂ ਤੇ ਕਿਸ ਭਾਅ ਵੇਚਣੀ ਹੈ, ਇਹ ਕਿਸਾਨ ਦੀ ਹੀ ਮਰਜ਼ੀ ਹੋਵੇਗੀ। ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਸਾਨਾਂ ਨੂੰ ਕਿਹਾ ਕਿ ਪੰਜਾਬ ਸਰਕਾਰ ਦੁਆਰਾ ਕਿਸਾਨਾਂ ਦੀ ਮਦਦ ਲਈ ਮਸ਼ੀਨਰੀ ਵੀ ਮੁਹੱਈਆ ਕਰਵਾਈ ਜਾਵੇਗੀ। ਤਾਂ ਇਸ ਦੌਰਾਨ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਸਭ ਨੂੰ ਸਹਿਯੋਗ ਦੇਣ ਦੀ ਵੀ ਅਪੀਲ ਕੀਤੀ ਗਈ।
ਇਸ ਵੇਲੇ ਸ਼ਾਮਲ ਹਾਂ ਕੁਲਦੀਪ ਸਿੰਘ ਧਾਲੀਵਾਲ, ਹਲਕਾ ਵਿਧਾਇਕ ਅਜਨਾਲਾ। ਅਸੀਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਪਿੰਡ ਕੋਟ ਰਜਾਦਾ ਦੇ ਬਿਲਕੁਲ ਰਾਵੀ ਦਰਿਆ ਦੇ ਕੰਢੇ ਤੇ ਖੜੇ ਹਾਂ ਔਰ ਜਿੱਥੋਂ ਤੁਸੀਂ ਬੰਨ੍ਹ ਟੁੱਟਾ ਸੀਗਾ ਉੱਥੇ ਖੜੇ ਹਾਂ। ਇਹ ਜਿਹੜੀ ਜ਼ਮੀਨ ਹੈ, ਇਹ ਕੋਟ ਰਜਾਦਾ ਦੇ ਸਰਪੰਚ ਸਾਹਿਬ ਸਰਦਾਰ ਓਂਕਾਰ ਸਿੰਘ ਜੀ, ਇਹਨਾਂ ਦੀ ਜ਼ਮੀਨ ਹੈ, ਜਿਸ 'ਚ ਰੇਤ ਜਿਹੜੀ ਪੈ ਗਈ ਹੈ, ਭਲ ਜਿਹੜੀ ਪੈ ਗਈ ਹੈ। ਸੋ ਅਸੀਂ ਸਰਕਾਰ ਵੱਲੋਂ, ਐਸਡੀਐਮ ਸਾਹਿਬ ਨਾਲ ਆਏ ਨੇ, ਅਸੀਂ ਵੱਲੋਂ ਜਿਹੜਾ ਮੁੱਖ ਮੰਤਰੀ ਜੀ ਦੇ ਹੁਕਮਾਂ ਅਨੁਸਾਰ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਦੀ ਮਦਦ ਕਰ ਰਹੇ ਹਾਂ ਕਿ ਤੁਹਾਨੂੰ ਖੇਤ ਖਾਲੀ ਕਰਨ ਵਾਸਤੇ ਜਿਹੜੀ ਮਦਦ ਚਾਹੀਦੀ ਹੈ, ਉਹ ਅਸੀਂ ਟਰੈਕਟਰ, ਟਰਾਲੀਆਂ, ਜੇਸੀਬੀ ਮਸ਼ੀਨਾਂ ਵਗੈਰਾ ਤੁਹਾਨੂੰ ਅਸੀਂ ਦਿਆਂਗੇ। ਤੁਸੀਂ ਆਪਣੀ ਰੇਤ ਵੀ ਕੱਢ ਲਓ, ਮਿੱਟੀ ਵੀ ਕੱਢ ਲਓ, ਜਿਹੜੀ ਭਲ ਆ ਇਹਨੂੰ ਵੀ ਕੱਢ ਕੇ, ਇਹਨਾਂ ਨੇ ਤੇ ਮੈਨੂੰ ਕਿਹਾ ਕਿ ਜਿਹੜੀ ਭਲ ਆ ਜਿੰਨੀ ਵੀ ਆ ਮੈਂ ਕੱਢ ਕੇ ਇਸੇ ਬੰਨ ਦੇ ਵਿੱਚ ਪਾ ਦੇਣੀ ਆ। ਸੋ ਇਹ ਰੇਤ ਜਿਹੜੀ ਆ ਅਸੀਂ ਇਹਨਾਂ ਨੂੰ ਕਢਾ ਕੇ ਇੱਕ ਪਾਸੇ ਕਰਾ ਦੇਣਾ। ਇਹ ਵੇਚਣਗੇ, ਇਹ ਰੱਖਣਗੇ, ਇਹਨਾਂ ਨੇ ਰੱਖਣੀ ਆ ਰੱਖ ਲੈਣ, ਵੇਚਣੀ ਆ ਵੇਚ ਲੈਣ, ਕੀ ਭਾਅ ਵੇਚਣੀ ਆ ਕੀ ਨਹੀਂ ਵੇਚਣੀ, ਇਹ ਓਂਕਾਰ ਸਿੰਘ ਹੋਰਾਂ ਦੇ ਹੱਥ ਆ, ਕਿਉਂਕਿ ਇਹਨਾਂ ਦੀ ਪੈਲੀ ਆ। ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਅਸੀਂ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ, ਉਹ ਪਾਲਿਸੀ ਉਹਨਾਂ ਨੇ ਲਾਗੀ ਲਾਗੂ ਕੀਤੀ ਹੈ। ਇਸ ਕਰਕੇ ਜਿਹੜੇ ਕਿਸਾਨਾਂ ਦੀ ਇਹ ਮਤਲਬ ਪੈਲੀਆਂ ਦੇ ਵਿੱਚ ਰੇਤ ਆਈ ਹੈ, ਉਹ ਆਪਣੀ ਰੇਤ ਜਿਹੜੀ ਚੁੱਕਣਗੇ, ਵੇਚਣਗੇ ਆਰਾਮ ਨਾਲ। ਉਹਨਾਂ ਨੂੰ ਜੇ ਕੋਈ ਮੁਨਾਫਾ ਹੋ ਜਾਊਗਾ ਤਾਂ ਵਿਚਾਰਿਆਂ ਦਾ ਜਿਹੜਾ ਝੋਨੇ ਦਾ ਨੁਕਸਾਨ ਹੋਇਆ ਉਹਦੀ ਕੁਝ ਹੱਦ ਤੱਕ ਜਿਹੜੀ ਪੂਰਤੀ ਹੋ ਜਾਊਗੀ। ਸੋ ਇਹ ਵੀ ਓਂਕਾਰ ਸਿੰਘ ਹੋਣੀ ਵੀ ਆਪਣੀ ਰੇਤ ਇਹਨਾਂ ਦੀ ਪਤਾ ਨਹੀਂ ਛੇ ਛੇ ਸੱਤ ਸੱਤ ਫੁੱਟ ਡੂੰਘੀ ਆ, ਕਿੰਨੀ ਮਤਲਬ ਨਿਕਲ ਆਉਣੀ ਆ, ਇਹ ਓਂਕਾਰ ਸਿੰਘ ਹੋਣੀ ਵੇਚਣਗੇ, ਕੋਈ ਮਾਇਨਿੰਗ ਨਹੀਂ ਹੈ। ਇਹ ਸਰਕਾਰ ਦੀ ਪਾਲਿਸੀ ਦਾ ਹਿੱਸਾ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ। ਕੋਈ ਹੋਰ ਬੰਦਾ ਕਿਸੇ ਦੀ ਕੋਈ ਹਿੰਮਤ ਨਹੀਂ ਹੈ ਕਿ ਇਸ ਏਰੀਏ ਦੇ ਵਿੱਚ ਮਾਈਨਿੰਗ ਕਰਦੇ, ਨਾ ਪਹਿਲਾਂ ਹੀ ਨਾ ਹੋਣੀ, ਨਾ ਕਦੀ ਬੀਐਸਐਫ ਤੇ ਫੌਜ ਨੇ ਇੱਥੇ ਕਦੀ ਕਿਸੇ ਨੂੰ ਪ੍ਰਵਾਨਗੀ ਦਿੱਤੀ ਆ ਤੇ ਨਾ ਹੋਣੀ ਦਿੰਦੇ। ਉਹ ਪਿੱਛੇ ਆਏ ਪੰਜਾਂ ਥਾਵਾਂ ਦੇ ਬੀਐਸਐਫ ਦੇ ਜਵਾਨ ਬੈਠੇ ਆ, ਪਰ ਉਹਨਾਂ ਨੂੰ ਦੱਸਿਆ ਅੱਜ ਦਾ ਇਹ ਵੀ ਆਪਾਂ ਮਤਲਬ ਸਰਕਾਰ ਆ ਰਹੀ ਹੈ, ਐਸਡੀਐਮ ਸਾਹਿਬ ਨੇ ਆਪ ਆ ਕੇ ਕਰਕੇ ਸਾਰੀ ਜਿਹੜੀ ਸ਼ੁਰੂਆਤ ਕਰਾਈ ਹੈ। ਸੋ ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਰੇਤ ਚੁੱਕੋ, ਜਿੱਥੇ ਤੁਹਾਨੂੰ ਸਾਡੀ ਲੋੜ ਆ ਅਸੀਂ ਤੁਹਾਡੀ ਜ਼ਮੀਨ ਖਾਲੀ ਕਰਾ ਕੇ ਦੇਵਾਂਗੇ।
ਪੰਜਾਬ ਸਰਕਾਰ ਦਾ ਹਰ ਇੱਕ ਵਲੰਟੀਅਰ, ਆਗੂ, ਕੈਬਨਿਟ ਮੰਤਰੀ ਅਤੇ ਵਿਧਾਇਕ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਦਿਨ ਰਾਤ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਜੁਟੇ ਹੋਏ ਹਨ, ਤਾਂ ਜੋ ਪੰਜਾਬ ਨੂੰ ਮੁੜ ਆਪਣੇ ਪੈਰਾਂ ਤੇ ਖੜੇ ਕਰ ਸਕੇ ਤੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੇ। ਤਾਂ ਇਸ ਦੇ ਚੱਲਦੇ ਜਿੱਥੇ ਸਾਬਕਾ ਕੈਬਨਿਟ ਮੰਤਰੀ ਅਤੇ ਅਜਨਾਲਾ ਹਲਕੇ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਖੇਤਾਂ ਦੇ ਵਿੱਚ ਜਾ ਕੇ ਦੌਰਾ ਕੀਤਾ ਗਿਆ, ਤਾਂ ਉੱਥੇ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਜਿਹੜਾ ਕਿ ਹਰ ਰੋਜ਼ ਰੋਜ਼ਾਨਾ ਹੀ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਜਾ ਰਿਹਾ। ਤਾਂ ਇਸ ਦੇ ਚੱਲਦਿਆਂ ਹੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਘਰਾਂ ਦੇ ਵਿੱਚ ਪਹੁੰਚੇ, ਜੋ ਕਿ ਹੜ੍ਹ ਦੇ ਨਾਲ ਨੁਕਸਾਨੇ ਗਏ ਨੇ, ਤਾਂ ਉਹਨਾਂ ਘਰਾਂ ਦਾ ਜਾਇਜ਼ਾ ਲਿਆ ਗਿਆ ਅਤੇ ਹਰ ਇੱਕ ਨੂੰ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਹਿੱਸਾ ਬਣਨ ਦੇ ਲਈ ਵੀ ਅਪੀਲ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਪੰਜਾਬ ਨੂੰ ਮੁੜ ਜਿਹੜਾ ਕਿ ਸੁਰਜੀਤ ਕੀਤਾ ਜਾਵੇਗਾ ਤੇ ਹਰ ਇੱਕ ਨੂੰ, ਜਾਣੀ ਕਿ ਜਿਹੜੇ ਲੋਕ ਹੜ੍ਹ ਪੀੜਤ ਨੇ, ਜਿਨ੍ਹਾਂ ਨੂੰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪੈਂਦੀ ਹੈ, ਤਾਂ ਪੰਜਾਬ ਸਰਕਾਰ ਹਮੇਸ਼ਾ ਹੜ੍ਹ ਪੀੜਤ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਤਾਂ ਇਸ ਦੌਰਾਨ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਹੋਰ ਕੀ ਕੁਝ ਕਿਹਾ, ਉਹ ਸੁਣਦੇ ਹਾਂ।
ਇਸ ਵੇਲੇ ਆਪਾਂ ਸਰ ਵਿਧਾਨ ਸਭਾ ਹਲਕਾ ਅਜਨਾਲਾ ਦੇ ਦੂਜੋਵਾਲ ਪਿੰਡ ਦੇ ਵਿੱਚ ਖੜੇ ਹਾਂ। ਦੂਜੋਵਾਲ ਪਿੰਡ ਦਾ ਇਹ ਸਕੂਲ ਨੇ, ਸਕੂਲਾਂ ਦੇ ਵਿੱਚ ਆਪਾਂ ਖੜੇ ਹਾਂ। ਪ੍ਰਾਇਮਰੀ ਸਕੂਲ ਦੀ ਬਿਲਡਿੰਗ ਦਾ ਬਹੁਤ ਨੁਕਸਾਨ ਹੋਇਆ ਤੇ ਉਧਰ ਦੂਜੀ ਮਿਡਲ ਸਕੂਲ ਦੀ ਵੀ ਜਿਹੜੀ ਆ ਉਹਦੀਆਂ ਕੰਧਾਂ ਜਿਹੜੀਆਂ ਡੇਪੀਆਂ ਤੇ ਜਿਹੜਾ ਥੱਲਿਓਂ ਕਮਰੇ ਬਹਿ ਗਏ ਆ। ਅਸੀਂ ਸਾਰੇ ਥਾਵਾਂ ਤੇ ਦੇਖਦੇ ਹਾਂ ਕਿ ਕਿਹੜੀ ਕਿਹੜੀ ਬਿਲਡਿੰਗ ਖਰਾਬ ਹੋ ਗਈ ਆ, ਕਿਹੜਾ ਕਿਹੜਾ ਘਰ ਲੋਕਾਂ ਦਾ ਖਰਾਬ ਹੋ ਗਿਆ। ਫਸਲਾਂ ਤੇ ਪੱਕਾ ਹੀ ਆ ਕਿ ਇੱਥੇ ਪਾਣੀ ਆਇਆ, ਸਭ ਨੂੰ ਪਤਾ, ਉਹ ਤਾਂ ਸੌ ਪਰਸੈਂਟ ਹੋ ਜਾਣੀ ਆ। ਪਰ ਸਾਡੇ ਲਈ ਇੱਕ ਇਹ ਬਹੁਤ ਜ਼ਰੂਰੀ ਆ ਕਿ ਜਿਹੜਾ ਸਾਡਾ ਬੁਨਿਆਦੀ ਢਾਂਚਾ ਹੈ, ਜਿਹੜੇ ਸਾਡੇ ਸਕੂਲ ਨੇ, ਹਸਪਤਾਲ ਨੇ, ਸਾਡੀਆਂ ਰੋਡਸ ਨੇ, ਇਹਨਾਂ ਨੂੰ ਦੁਬਾਰਾ ਜਿਹੜਾ ਡਿਵੈਲਪ ਕਰਨਾ।
ਹੁਣ ਤੱਕ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.